ਕਾਰਪਰਿਸਦ ਸਿਰਿਆਕਾਰ ਮੈਂ ਦੀਪਿਕਾ ਸਮਾ ਨੌਵੀਂ ਦੀ ਵਿਦਿਆਰਥਣ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 392 ਸ਼ਹੀਦੀਹਾੜੇ ਨੂੰ ਸਮਰਪਿਤ ਇੱਕ ਵਿਸ਼ਾ ਲੈ ਕੇ ਪੇਸ਼ ਹੋਈ ਹਾਂ ਅਤੇ ਮੇਰੇ ਅੱਜ ਦੇ ਵਿਸ਼ੇ ਦਾ ਨਾਮ ਹੈ ਮਾਤਾ ਗੁਜਰੀ ਜੀ ਸ਼ਹਾਦਤ ਦੇ ਰਾਹ ਤੇ ਗੰਗੂ ਦੇ ਸੂਹ ਦੇਣ ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਰਾਤ ਮੋਰਿੰਡੇ ਦੇ ਵਿੱਚ ਰੱਖਿਆ ਗਿਆ ਤੇ ਅਗਲੇ ਦਿਨ ਬੇੜੀਆਂ ਕੜਗੇ ਮੁਰਿੰਡੇ ਤੋਂ ਸਰਹੰਦ ਨੇ ਅੰਦਾ ਗਿਆ ਠੰਡੇ ਗੁਰਜ ਵਿੱਚ ਕੈਦ ਕੀਤਾ ਗਿਆ ਇੱਕ ਉੱਚ ਇਮਾਰਤ ਦਿੱਤੇ ਸਿਰਫ ਵੜਾਕੇ ਦੀ ਅੱਤ ਠੰਡੀ ਹਵਾ ਦਿੱਤੇ ਕੋਈ ਛੱਤ ਨਹੀਂ ਸਗੋ ਖੁੱਲੇ ਆਸਮਾਨ ਤੇ ਬਰਫ ਵਰਗਾ ਠੰਡਾ ਪਰਸ ਤੇ ਕੰਦਾਸਨ ਮਾਤਾ ਗੁਦਰੀ ਜੀ ਸਾਰੀ ਰਾਤ ਪੋਤਿਆਂ ਨੂੰ ਆਪਣੀ ਗੋਦ ਵਿੱਚ ਲੈ ਕੇ ਸਾਖੀਆਂ ਸੁਣਾਦੇ ਤੇ ਗੁਰੂਆਂ ਦੀਆਂ ਗਾਣਿਆਂ ਹੌਸਲਾ ਦਿੰਦੇ ਰਹਿੰਦੇ ਉਹਨਾਂ ਦੇ ਬੱਚਿਆਂ ਨੂੰ ਸਮਝਾਇਆ ਕਿ ਧਰਮ ਦਾ ਨਾਲ ਹੀ ਜੀਵਨ ਨੂੰ ਅਮਰ ਯਾ ਦਰਬਾਰ ਭਰਿਆ ਹੋਇਆ ਸੀ ਕਾਦੀ ਮੁੱਲਾ ਅਧਿਕਾਰੀ ਅਤੇ ਹੋਰ ਬਿਆੰਤ ਲੋਕ ਦਰਬਾਰ ਵਿੱਚ ਹਾਜ਼ਰ ਸਨ ਵਜ਼ੀਰ ਖਾਨ ਨੇ ਬੱਚਿਆਂ ਨੂੰ ਵੇਖ ਕੇ ਨਰਮ ਸੁਰ ਵਿੱਚ ਕਿਹਾ ਬੱਚਿਓ ਇਸਲਾਮ ਕਬੂਲ ਕਰ ਲਵੋ ਅਸੀਂ ਤੁਹਾਨੂੰ ਮਹਿਲਾ ਵਿੱਚ ਰੱਖਾਂਗੇ ਕਿਤਾਨਿਆਂ ਨਾਲ ਨਵਾਕਾਂਗੇ ਤੁਸੀਂ ਰਾਜੇ ਬਣੋਗੇ ਪਰ ਉਹ ਨਿੱਕੇ ਤੋਂ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਦਰਬਾਰ ਵਿੱਚ ਪੇਸ਼ ਕਰਕੇ ਕਈ ਪ੍ਰਕਾਰ ਦੇ ਲਾਲਚ ਦਿੱਤੇ ਜਾਂਦੇ ਪਰ ਸਾਹਿਬ ਜਾਦੇ ਅਗੰਮੀ ਦ੍ਰਿਸ਼ਾਂ ਨਾਲ ਭਰਪੂਰ ਸਨ ਅਸੀਂ ਆਪਣੇ ਗੁਰੂ ਪਿਤਾ ਦਾ ਧਰਮ ਨਹੀਂ ਛੱਡ ਸਕਦੇ ਮਦੀਰ ਖਾਨ ਨੇ ਧਮਕੀ ਦੇ ਕੇ ਕਿਹਾ ਜੇ ਤੂੰ ਸੀ ਨਾ ਮੰਨੇ ਤਾਨੂੰ ਜਿੰਦਾ ਕੰਦਾ ਵਿੱਚ ਚਿਣ ਦਿੱਤਾ ਜਾਵੇਗਾ ਪਰ ਬਾਬਾ ਫਤਿਹ ਸਿੰਘ ਜੀ ਹੌਸਲੇ ਨਾਲ ਬੋਲੇ ਮੌਤ ਸਾਨੂੰ ਡਰਾ ਨਹੀਂ ਸਕਦੀ ਤੇ ਆਪਣੇ ਦਾਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਰਾਹ ਤੇ ਚੱਲਾਂਗੇ ਇਹ ਸੁਣ ਕੇ ਦਰਬਾਰ ਵਿੱਚ ਖੜੇ ਸਾਰੇ ਅਹਿਲਕਾਂ ਸੁੰਨ ਹੋ ਗਏ ਸੁੱਚਾ ਨੰਨੇ ਕਿਹਾ ਇਹ ਪੋੜੀਏ ਨੇ ਵੱਡੇ ਹੋ ਕੇ ਸਾਨੂੰ ਹੀ ਡੰਗਣਗੇ ਇਸ ਲਈ ਇਹਨਾਂ ਸਪੋਲੀਆਂ ਨੂੰ ਮੱਤਲ ਕੇ ਰੱਖ ਦਿਓ ਕਾਦੀ ਨੇ ਵੀ ਕਿਹਾ ਇਹ ਬੱਚੇ ਅਡੋਰ ਹਨ ਸਾਡੀ ਕਦੇ ਵੀ ਨਹੀਂ ਮੰਨਣਗੇ ਇਸ ਲਈ ਇਹਨਾਂ ਨੂੰ ਵੀញਾ ਪਰ ਗੁਰੂ ਕੇ ਲਾਲ ਅਟਲ ਰਹੇ ਤੇ ਫਿਰ ਫੈਸਲਾ ਹੋਇਆ ਇਹਨਾਂ ਬੱਚਿਆਂ ਨੂੰ ਕੰਡਾ ਵਿੱਚ ਝਿਣਿਆ ਜਾਏ ਇੱਟਾਂ ਝਿਣਣੀਆਂ ਸ਼ੁਰੂ ਕਰ ਦਿੱਤ ਨਾਗੀਆਂ ਕੰਡ ਉੱਚੀ ਹੁੰਦੀ ਗਈ ਪਰ ਬੱਚਿਆਂ ਦੇ ਬੁੱਲ੍ਹਾਂ ਤੇ ਸਿਰ ਵਾਹਿਗੁਰੂ ਦਾ ਨਾਮ ਸੀ ਲੋਕਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ ਪਰ ਉਹ ਐਨੀ ਨਿੱਕੀ ਉਮਰੇ ਅਡੋਰ ਖੜੇ ਰਹੇ ਉਹਨਾਂ ਦੀਆਂ ਅੱਖਾਂ ਵਿੱਚ ਡਰ ਨਹੀਂ ਸੀ ਸਿਰਫ ਚਮਕਤੀ ਰੂਹਾਨੀ ਨੂਰ ਸੀ ਅੰਤ ਵਿੱਚ ਜਦੋਂ ਉਹਨਾਂ ਨੂੰ ਕੰਦਾਂ ਵਿੱਚ ਕੇਰ ਦਿੱਤਾ ਗਿਆ ਤਾਂ ਉਹ ਸ਼ਹੀਦੀਆਂ ਪਾ ਸ੍ਰਧਾਲੀ ਇਤਿਹਾਸ ਦੀ ਅਮਰ ਹੋ ਗਏ ਇੱਕ ਖਬਰ ਜਦੋਂ ਮਾਤਾ ਗੁਜਰੀ ਦੀਨ ਪਹੁੰਚੀ ਤਾਂ ਉਹਨਾਂ ਨੇ ਅਰਦਾਸ ਕੀਤੀ اے ਵਾਹਿਗੁਰੂ ਮੇਰੇ ਪੋਤਰਿਆਂ ਦੀ ਸ਼ਹੀਦੀ ਪਰਵਾਨ ਕਰਨਾ ਠੰਡੇ ਬੁਰਜ ਵਿੱਚ ਹੀ ਮਾਤਾ ਗੁਜਰੀ ਵੀ ਸਿੱਧੀ ਪ੍ਰਾਪਤ ਕਰ ਗਏ ਉਹ ਵੀ ਤਿੱਖੀ ਜ਼ਿੱਦ ਤੋਂ ਕਾਢੇ ਲਾਡੋ ਲੈ ਪਰ ਹੰਦ ਦੇ નિર્દય ਹਾਕਮ ਨੇ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਲਈ ਜਨੀ ਤਾਕਨਾ ਦਿੱਤੀ ਪਰ ਗੁਰੂ ਘਰ ਦੇ ਸੱਚੇ ਸੇਵਾਦਾਰ ਦੀਮਾਨ ਕੁੱਤ ਜਮੀਨ ਸੋਨੇ ਦੀਆਂ ਮੋਹਰਾਂ ਬਦਲੇ ਖਰੀਦੀ ਤੇ ਫਿਰ ਮਾਤਾ ਜੀ ਤੇ ਛੋਟੇ ਤਾਜਾਦੇ ਦਾ ਸੰਸਕਾਰ ਕੀਤਾ ਉਹ ਥਾਂ ਤੇ ਅੱਜ ਗੁਰਦੁਆਰਾ ਜੋਤੀਸਰੂਪ ਸਾਹਿਬ ਸਿशोभਿਤ ਹੈ ਮਾਤਾ ਗੁਦਰੀ ਜੀ ਦੀ ਪ੍ਰੇਰਣਾ ਤੇ ਸਿੱਖਿਆ ਨੇ ਸਾਹਿਬ ਦਾਦਿਆਂ ਨੂੰ ਧਰਮ ਦੀ ਖਾਤਰ ਆਪਣੀ ਸ਼ਹਾਦਤ ਤੇ ਰਾਹ ਤੇ ਤੋਰਿਆ ਅਤੇ ਖੁਦ ਵੀ ਸ਼ਹੀਦੀ ਪ੍ਰਾਪਤ ਕਰ ਗਏ ਉਹ ਸਿਰਫ ਇੱਕ ਮਾਂ ਨਹੀਂ ਤਨ ਉਹ ਤਾਪੀ ਹੰਦਲੀ ਅਤੇ ਅਣਕ ਦੀ ਜੀਵੰਤ ਨਿਸ਼ਾਨ ਹਨ 19ਵੀਂ ਸਦੀ ਦੇ ਅੰਤਲੇ ਸਮੇਂ ਤੋਂ 18 ਇਤਿਹੀ ਵਿਚ ਲਾਹੌਰ ਵਿੱਚ ਪੈਦਾ ਹੋਏ ਮਿਰਜ਼ਾ ਅੱਲਾ ਯਾਰ ਖਾਨ ਜੋਗੀ ਨੇ दो ਲੰਬੀਆਂ ਕਵਿਤਾਵਾਂ ਸ਼ਹੀਦਾਂ ਦੇ ਬਫਾ ਅਤੇ ਕਾਂਜੇਸ਼ੀ ਇਤਾਲੀ ਕੇ ਮਾਤਾ ਜੀ ਦਸ਼ਮੇਸ਼ ਪਿਤਾ ਰਾਜ ਗਾਧਨ ਤੇ ਸ਼ਹੀਦਾਂ ਨੂੰ ਆਪਣੀ ਸ਼ਰਧਾਂਜਲੀ ਪੇਸ਼ ਕੀਤੀ ਜੋ ਕਿ ਨਾਨ ਮਿਸਾਲ ਹੈ ਹਕੀਮ ਜੋਗੀ ਦੀਦਾ ਇੱਕ ਮਸੀਹਾ ਵਰਣਨ ਕੀਤੇ ਬਗੈਰ ਸ਼ਰਧਾਂਜਲੀ ਅਧੂਰੀ ਹੈ ਅੱਲਾ ਯਾਰ ਖਾਨ ਜੋਗੀ ਕਹਿੰਦੇ ਹਨ ਬਦ ਇੱਕ ਹਿੰਦ ਤੀਰਥ ਮੇ ਯਾਤਰਾ ਕੇ ਲੀਏ ਕਟਾਈ ਬਾਤ ਮੇ ਬੱਤੇ ਯਹ ਖੁਦਾ ਕੇ ਲੀਏ ਧੰਨਵਾਦ ਆਡਾ ਨੂੰ ਸ਼ੁਭਰੇ